ਬੀਤੇ ਕੱਲ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਇੱਕ ਵੱਡੇ ਗੈਂਗਸਟਰ ਦੀ ਪਤਨੀ ਜਿਹੜੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਹੋਈ ਹੈ। ਔਰ ਬਹੁਤ ਚੀਜ਼ਾਂ ਪੁਛਗੈਸ ਦੇ ਵਿੱਚ ਆਂ ਆਂ ਪਿਛਲੇ 2-3 ਮਹੀਨੇ ਪਦਮਪੁਰ ਦੀ ਇਲਕਾ ਦੇ ਵਿੱਚ ਇੱਕ ਗੈਂਗਸਟਰ ਵੱਲੋਂ ਜਿਸਤਾਂ ਕਾਲੀ ਦਲ ਦੇ ਦਾਈ ਕਾਲੀ ਦਲ ਜਿਹੜਾ ਸੁਖਬੀਰ ਦਾ ਕਾਲੀ ਦਲ ਬਹੁਤ ਕਾਲੀ ਦਲ ਨੇ ਪੰਜਾਬ ਚ ਕਾਲੀ ਦਲ ਜਿਹੜਾ ਆਪਣੀਆਂ ਗਲਤੀਆਂ ਦੇ ਕਰਕੇ ਪੰਜਾਬ ਦੀ ਧਰਤੀ ਤੋਂ ਆਪਣੀ ਸਿਆਸੀ ਹੋਂਦ ਜਿਹੜੀ ਖਤਮ ਕਰ ਚੁੱਕਾ ਹੈ ਔਰ ਨਕਦੀ ਦੁਆਰਾ ਉਹਨਾਂ ਦੀ ਹੂਦ ਪੰਜਾਬ 'ਚ ਬਣੂਗੀ ਕੱਲੀ ਦਲ ਨੇ ਗੈਕਸਟਰ ਦਾਸ ਦਾ ਲਿਆ ਤੇ ਗੈਕਸਟਰ ਨੇ ਕੱਲੀ ਦਲ ਦਾ ਆਸਰਾ ਲਿਆ ਦੋਵਾਂ ਨੇ ਆਸਰਾ ਲੈ ਕੇ ਕਿਉਂਕਿ ਕੱਲੀ ਦਲ ਕੋ ਕੁਝ ਨਹੀਂ ਹੈ ਕੱਲੀ ਦਲ ਕਹਿੰਦਾ ਕਿ ਪੰਜਾਬ ਦੇ ਵਿੱਚ ਮੈਂ ਗੈਕਸਟਰ ਨੇ ਵਈ ਦੁਬਾਰਾ ਆਪਣੇ ਪੈਰ ਲਾਵਾ ਇਹ ਨਾ ਸੰਭਵ ਆ ਤੇ ਨਾ ਕਹਿਦੇ ਹੋਣੀ ਦੇਣਾ ਪੰਜਾਬ ਦੀ ਧਰਤੀ ਦੇ ਉੱਤੇ ਸਾ ਜੇ ਕੋਈ ਚਾਹ ਤੇ ਅਸੀਂ ਪੰਜਾਬ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਗੈਕਸਾਂ ਦੇ ਨਾਲ ਦੁਬਾਰਾ ਤਿਆਰ ਕਰੀਏ ਨਾ ਪੰਜਾਬ ਦੇ ਲੋਕ ਇਹ ਕੰਮ ਦੇਣਗੇ ਤੇ ਨਾ ਪੰਜਾਬ ਦੇ ਵਿੱਚ ਪੰਜਾਬ ਦੀ ਮੌਜੂਦਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕੰਮ ਲਊਗੀ ਬੜਾ ਬੜਾ ਕੰਚਨਪ੍ਰੀਤ ਦੀ ਗਫਤਾਦੀ ਦੇ ਉੱਤੇ ਪਰ ਮੈਂ ਕਹੀ ਇਹਦਾ ਬੜਾ ਹਲਾਨ ਹੁੰਦਾ ਸਿਆਸੀ ਦੋਸਤ ਦੇ ਅਕਾਲੀ ਦਲ ਕਿੰਨਾ ਗਰੀਬ ਹੋ ਚੁੱਕਾ ਉਹ ਕੰਚਨਪ੍ਰੀਤ ਨੂੰ ਇਹ ਤਾਂ ਕਹਿੰਦੇ ਆ ਇੱਕ ਧਰਮੀ ਫੌਜੀ ਦੀ ਬੇਟੀ ਆ ਜੀ ਪਰ ਇਹ ਵੀ ਕਹਿੰਦੇ ਕਿ ਉਹ ਇੱਕ ਡਾਕਟਰ ਦੀ ਪਤਨੀ ਹੈ ਐਦੀ ਸਦਾਦੇ ਕਿ ਉਹ ਕਿੱਦਾਂ ਆਈ? ਇੰਡੀਆ ਦੀ ਕਿਹੜੀ ਇਮੀਗ੍ਰੇਸ਼ਨ ਦੇ ਵਿੱਚ? ਕਿਹੜੇ 에ਰਪੋਰਟ ਦੇ ਉੱਤੇ? ਉਹਦਾ ਵੀਜ਼ਾ ਕਲੀਅਰ ਹੋਇਆ ਕਿੱਦਾਂ ਪਹੁੰਚੀ ਇੰਡੀਆ ਦੇ ਵਿੱਚ? ਉਹਦੇ ਕਿਸ ਢੰਗ ਨਾਲ ਪਹਸਾਰ ਕੀਤਾ? ਕਿਸ ਨੂੰ ਵੀ ਪਤਾ ਜੇ ਪਤਾ ਤੇ ਸੁਖਵੀਰ ਥੋੜੀ ਪੰਜਾਬ ਦੇ ਲੋਕਾਂ ਨੂੰ ਦੱਸ ਦੇ। ਇੱਕ ਜਸਤੂ ਦੀ ਪਤਨੀ ਜਿਹੜੀ ਆ ਕਿੱਦਾਂ ਆਈ ਆ? ਕਿਦਾ ਆਕੇ ਤਨਤਾ ਦੇ ਹਲਕੇ ਦੇ ਵਿੱਚ ਬਹਿਸ ਦਾ ਮੌਲ ਕੁਲੇਟ ਕੀਤਾ ਕਿਦਾ ਆਕੇ ਲੋਕਾਂ ਦੇ ਕੰਨਾਂ ਨੂੰ ਫੂਲ ਲਾ ਕੇ ਉਹ ਆਪਣੇ ਪਤੀ ਨਾਲ ਗੱਲਾਂ ਕਰਾਉਂਦੀ ਸੀਗੀ ਤਮ ਕਉਂਦੀ ਸੀਗੀ ਤੇ ਵੋਟਰ ਦਾ ਭਾਈ ਤੇ ਕੀ ਹੱਜੇ ਹੋਊਗਾ ਇਹ ਜਿਹੜੀ ਗੈਕਸਟਰਾ ਦੀ ਪੋਲਟਿਕਸ ਦੇਦੋ ਕੱਲ ਹੀ ਦਰ ਬੀਜਪੀ ਦਾ ਦਸਾ ਰਾਜ ਹੈ ਇਹ ਉਦੋਂ ਸ਼ੁਰੂ ਹੋਈ ਹੈ ਇਹ ਗੈਂਗਸਟਰ ਦੀ ਪੋਲਿਟਿਕਸ ਹੈ ਆ ਜਿੱਥੇ ਆਪਾਂ ਬੈਠੇ ਆ ਨੇ ਨੇੜੇ ਪੁਤਲੀ ਖਾ ਚੌਕ ਹੈ ਜਿੱਥੇ ਮਜੀਠੀਏ ਦੇ ਗੈਂਗਸਟਰ ਨੇ ਇੱਕ ਧੀ ਦੀ ਇੱਜ਼ਤ ਬਚਾਉਂਦੇ ਥਾਣੇਦਾਰ ਨੂੰ ਕਿੱਦਾਂ ਬੋਲ ਗਿਆ ਨਾ ਪਾਉਂ ਦਿੱਤਾ ਸੀਗਾ ਕੱਲੇ ਭੁੰਦ ਕੇ ਨਹੀਂ ਗਏ ਮਜੀਠੀਏ ਦੇ ਨਾਂ ਦੇ ਮਾਲਕੇ ਗਏ ਉਹ ਤੇ ਮਾਂ ਬਾਪ ਜੇਲ੍ਹ ਭਰੇ ਕਾਂਡ ਹੋਇਆ ਕਿੱਦਾਂ ਪਤਾ ਨਹੀਂ ਕਿੰਨੇ ਪਾੜ ਜਿਹੜੇ 10 ਸਾਲ ਦੇ ਵਿੱਚ ਹੋਏ 10 ਸਾਲ ਦੇ ਵਿੱਚ ਕਿੰਨੇ ਗੈਂਗਸਟਰ ਨੂੰ ਪੱਥੇ ਪਾਏ ਗਏ ਕਾਲੀਦਲ ਅਲਾਤ ਬੀਜਪੀ ਵੱਲੋਂ ਉਹਦਾ ਜੀ ਸਾਹਿਬ ਇਹ ਗੱਲਾਂ ਕਰਦੇ ਅੱਜ ਇਹ ਕਿੰਨੇ ਤੀਆਂ ਪੇੜਾਂ ਦਾ ਸਵਾਲ ਹੈ ਹਾਂ ਤੀਆਂ ਪੇੜਾਂ ਦਾ ਸਵਾਲ ਹੈ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਅਸੀਂ ਹਰ ਪੰਜਾਬੀ ਨੂੰ ਪਤਾ ਹੈ ਕਿ ਤੀਆਂ ਪੇੜਾਂ ਦੀ ਇੱਜ਼ਤ ਕਿੱਦਾਂ ਕਰਦੀ ਹੈ ਸਪੈਕਟ ਕਿੱਦਾਂ ਕਰਦੀ ਹੈ ਇੰਨਾ ਕੋਈ ਜ਼ਿਆਦਾ ਨਹੀਂ ਪਤਾ ਇੰਨਾ ਕੋਈ ਜ਼ਿਆਦਾ ਸਰਟੀਫੀਕੇਟ ਨਹੀਂ ਕੇ ਪਰ ਸਵਾਲ ਇਹਦੀ ਹੈ ਸਰ ਸਵਾਲ ਇਹ ਹੈ ਕਿ ਕਾਲੀ ਦਲ ਆਪਣੀ ਸਿਆਸੀ ਜ਼ਮੀਨ ਤਿਆਰ ਕਰਨ ਵਾਸਤੇ ਪੰਜਾਬ ਦੇ ਪੁੱਤਾਂ ਨੂੰ ਦੁਬਾਰਾ ਗੈਂਗਸਟਰ ਬਣਾ ਕੇ ਉਹ ਫਿਰ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਿਹਾ ਜਿਹੜੀ ਨਹੀਂ ਹੋਣ ਦਿੱਤੀ ਜਾਊਗੀ ਭਾਵੇਂ ਜੋ ਮਰਜ਼ੀ ਹੋ ਜਾਵੇ ਨਹੀਂ ਹੋਣ ਦਿਆਂਗੇ ਇਦਾਂ ਸਾਡਾ ਤੇ ਤਜਲਬ ਆ ਗਿਆ ਤਰ ਤਰ ਤੁਸੀਂ ਯਾਰ ਟਿਕਟਾਂ ਦੇ ਉੱਤੇ ਜਾਓ ਤੁਹਾਡੇ ਜਿੰਨੀ ਹਿੰਮਤ ਦੀ ਬੋਲੋ ਸੀ ਗੱਜਰ ਦੀ ਸੱਸ ਨੂੰ ਟਿਕਟ ਦਿੱਤੀ ਆ ਕਿਉਂ ਨਹੀਂ ਬੋਲਦੇ ਕੰਚਨਪ੍ਰੀਤ ਗੱਜਰ ਦੀ ਪਤਨੀ ਹੈ ਤੁਹਾਡੇ ਚ ਹਿੰਮਤ ਨਹੀਂ ਬੋਲੋ ਜੋ ਗੱਜਰ ਦੀ ਪਤਨੀ ਰਹਿ ਗਈ ਤਾਂ ਕੀ ਕਹਦੀ ਪੀ ਬੈਠਦੀ ਰਹੂਗੀ ਜੋ ਤੁਸੀਂ ਕਿਦਾਂ ਲੋਕ ਦੇ ਫਿਰਦੇ ਹੋ ਯਾਰ ਡਟ ਕੇ ਕਹੋ ਦੱਟ ਕੇ ਕਹੋ ਕਿ ਅਸੀਂ ਗੈਸਟਾਂ ਦੇ ਲਈ ਪੋਲਟੈਕਸ ਕਰਦੇ ਹਾਂ ਦੱਟ ਕੇ ਕਹੋ ਕਿ ਸਾਡੇ ਪੱਲੇ ਕੋਈ ਨਹੀਂ ਸਿਆਸੀ ਤਾਕਤ ਸਿਆਸੀ ਤਾਕਤ ਦੇ ਸਾਡੀ ਜ਼ਮੀਨ ਧਰਮ ਨਦ ਤੋਂ ਤੇ ਸਿਆਸੀ ਤਾਕਤ ਖਤਮ ਹੋ ਚੁੱਕੀ ਆ ਅਸੀਂ ਦੁਬਾਰਾ ਉਹੀ ਰਾਹ ਚੜਨਾ ਚਾਹੁੰਦੇ ਜਿਹੜਾ 10-15 ਸਾਲ ਪਹਿਲਾਂ ਸੀਗਾ ਪਲੇ ਸਰ ਬਹੁਤ ਔਖਾ ਹੈ ਇਹ ਬਾਦੀ ਚੋੜ ਦੇਵਾਂਗੇ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਯਾਰ ਆ ਮੇਰੇ ਕੋ ਪੇਪਰ ਪਏ 13 ਤੋਂ ਲੈ ਕੇ ਹੁਣ ਤੱਕ 24 ਤੱਕ ਆ ਮੈਨੂੰ ਲੱਗਦਾ 20 ਤੋਂ ਵੱਧ ਬੱਤਿਆ ਉਸ ਬੰਦੇ ਦੇ ਉੱਤੇ ਗੈਸਟਰ ਦੇ ਉੱਤੇ ਜਿਹਦੀ ਪਤਨੀ ਹੈ ਕੀ ਨਾ ਇਹਦਾ ਅਮਰ ਤੋਂ ਬਾਦ ਸਿਰ ਬਾਦ ਸਾਹ ਨੂੰ ਪਤਾ ਮੈਨੂੰ ਕਿ ਦੱਸਣ ਦੀ ਲੋੜ ਹੈ ਕੋਈ ਆ ਆਪ ਲੋਕੋ ਸਭ ਹਰ ਐਫ ਆਈ ਆਰ ਦੀ ਨੰਬਰ ਹੈ ਮੇਰ ਕੋ ਡੇਟ ਹੈ ਪਤਲਾਂ ਦੇ ਬੱਤਿਆ ਜਾਂ 307 ਦੇ ਬੱਤਿਆ ਲੁੱਟਾ ਖੋਹਾਂ ਦੇ ਬੱਤਿਆ ਕੀ ਚਾਹੁੰਦੇ ਆਪਾਂ ਕਾਲੀ ਗੱਲ ਕੀ ਚਾਹੁੰਦਾ ਕਿ ਪੰਜਾਬ ਨੂੰ ਸੁੱਟਦੀ ਹੈ ਉਹਨਾਂ ਦੇ ਗਾੜੀ ਪੰਜਾਬ ਨੂੰ ਦਵਾਦਾ ਉੱਥੇ ਤੱਕ ਦੀਏ ਇਹ ਜਾਤ ਤੇ ਦੀਆਂ ਕੇ ਸਤ ਪਾਣ ਜੋ ਮਰਦੀਆਂ